ਤੇ ਹਾਂਜੀ, ਅੱਜ ਆਏ ਆ ਜੀ ਨੂਰਮਹਿਲ ਤੇ ਨੂਰਮਹਿਲ ਦੀ ਬਿਲਕੁਲ ਸਰਾਂ ਦੇ ਬਾਹਰ ਖੜੇ ਆ। ਤੇ ਇੱਥੇ ਇੱਕ ਤੁਸੀਂ ਦਿਖਾ ਦਈਏ ਤੁਹਾਨੂੰ, ਇੱਥੇ ਇੱਕ ਬਾਈ ਹੁਣੀ ਨੇ ਮਿੰਟਾ ਹਲਵਾਈ। ਬੇਬੇ ਮਾੜਾ ਜਿਹਾ ਸਾਈਡ ਤੇ ਹੋਈ, ਆਹ ਦੇਖੋ ਇੱਧਰ।
ਸ਼ਰਲਾ।
ਤੇ ਇੱਥੇ ਬਾਈ ਕੁਛ ਨਵੀਂ ਜਿਹੀ ਆਈਟਮ ਲਾਉਂਦੇ ਨੇ, ਕਿਉਂਕਿ ਨੂਰਮਹਿਲ 'ਚ ਮੈਂ ਤਾਂ ਅੱਜ ਪਹਿਲੀ ਵਾਰ ਦੇਖੀ ਹੈ ਇੱਥੇ, ਤੇ ਬਾਕੀ ਵੀਡੀਓ ਤਾਂ ਬਹੁਤ ਦੇਖੀਆਂ ਨੇ। ਇਹਨੂੰ ਕਹਿੰਦੇ ਆ ਬਾਈ, ਇਹਨੂੰ ਕੀ ਕਹਿੰਦੇ ਆ?
ਆਲੂ ਸ਼ਰਲਾ।
ਆਲੂ ਸ਼ਰਲਾ। ਤੇ ਤੁਹਾਡਾ ਨਾਂ?
ਮਿੰਟਾ ਹਲਵਾਈ।
ਮਿੰਟਾ ਹਲਵਾਈ। ਤੇ ਆਹ ਪ੍ਰਧਾਨ ਜੀ ਹਲਵਾਈ ਨੇ। ਬਾਕੀ ਦੇਖਿਓ, ਤੁਹਾਨੂੰ ਤੰਦਰੁਸਤੀ ਤੋਂ ਵੀ ਲੱਗਦਾ ਹਲਵਾਈ ਆ।
ਹੂੰ।
ਤੇ ਹੋਰ ਬਾਈ ਕੀ ਹਾਲ ਚਾਲ ਆ?
ਠੀਕ ਹੈ ਜੀ।
ਭਾਜੀ ਕੀ ਕੀ ਬਣਾਉਂਦੇ ਤੁਸੀਂ?
ਭਾਈ ਆਲੂ ਸ਼ਰਲਾ ਤੇ ਆਲੂ ਟਿੱਕੀ।
ਆਲੂ ਸ਼ਰਲਾ ਤੇ ਆਲੂ ਟਿੱਕੀ।
ਹਾਂਜੀ।
ਤੇ ਬਾਈ ਇਹ ਕਦੋਂ ਕਿਵੇਂ ਬਣਦਾ ਤੇ ਕਦੋਂ ਇਹਨੂੰ ਬਣਾਉਂਦੇ ਤੁਸੀਂ?
ਭਾਜੀ ਇਹ ਸਰਦੀਆਂ ਦੀ ਗੇਮ ਆ ਜੀ ਇਹ।
ਅੱਛਾ।
ਬਸ 2 ਮਹੀਨੇ ਹੀ ਬਣਦਾ ਇਹ, ਬਾਅਦ ਚ ਫਿਰ ਬਾਅਦ ਆਲੂ ਮਿੱਠੇ ਹੋ ਜਾਂਦੇ ਆ, ਫਿਰ ਲਾਇਕ ਨਹੀਂ ਰਹਿੰਦਾ ਇਹਦੇ।
ਅੱਛਾ, ਮਤਲਬ ਇਹ ਪੂਰੇ ਸਾਲ 'ਚ ਸਿਰਫ ਦੋ ਵਾਰੀ ਬਣਦਾ?
ਹੈਲੋ। ਹਾਂਜੀ, ਦੋ ਵਾਰੀ ਨਹੀਂ, ਇੱਕੋ ਵਾਰੀ, 2 ਮਹੀਨੇ ਹੁੰਦਾ।
ਅੱਛਾ, ਪੂਰੇ ਸਾਲ 'ਚ 2 ਮਹੀਨੇ ਬਣਨਾ ਬਸ ਇਹ।
ਬਸ 2 ਮਹੀਨੇ ਬਣਨਾ ਜੀ।
ਤੇ ਇਹਦੇ ਵਾਸਤੇ ਕੋਈ ਸਪੈਸ਼ਲ ਹੁੰਦਾ ਵੀ ਇਹ ਕਿਹੜਾ ਆਲੂ ਇਹਦੇ ਵਿੱਚ ਯੂਜ਼ ਕਰਦੇ ਹੋ?
ਬਸ ਨਿੱਕਾ ਆਲੂ ਹੁੰਦਾ, ਛੋਟਾ ਆਲੂ।
ਅੱਛਾ, ਤੇ ਉਹ ਕਿੰਨੀ ਦੇਰ ਤੱਕ ਉਹ ਕੱਢ ਕੇ ਉਦੋਂ ਬਣਦਾ, ਉਦੋਂ ਬਾਅਦ ਵਿੱਚ ਵੀ ਕਿਉਂ ਉਹਨੂੰ ਚੇਂਜ ਕਰ ਦਿੰਦੇ ਆ ਉਹਨੂੰ?
ਨਹੀਂ ਚੇਂਜ ਭਾਜੀ, ਬਸ ਅੱਜ ਤੋਂ ਜਿੱਦਾਂ ਕਿ ਅੱਜ ਸ਼ੁਰੂ ਕਰ ਦਿੱਤਾ, 2 ਮਹੀਨੇ ਬਾਅਦ ਬੰਦ ਹੋ ਜਾਣਾ ਜੀ ਇਹ।
ਅੱਜ ਆਟੋਮੈਟਿਕਲੀ 2 ਮਹੀਨੇ ਬਾਅਦ ਬੰਦ, ਮਤਲਬ ਜਿੰਨੀ ਦੇਰ ਤੱਕ ਆਲੂ ਦੀ ਸਪਲਾਈ ਆ ਤਦ ਤੱਕ ਚੱਲਣਾ ਇਹ।
ਹਾਂਜੀ ਹਾਂਜੀ, ਫਿਰ ਆਲੂ ਉਹ ਰਹਿੰਦੇ ਨਹੀਂ ਹੈਗੇ, ਮਿੱਠੇ ਆਲੂ ਦਾ ਬਣਦਾ ਨਹੀਂ। ਹਾਂਜੀ ਹਾਂਜੀ।
ਓਕੇ, ਤੇ ਇਹਦੇ ਵਾਸਤੇ ਆਲੂ ਤੁਸੀਂ ਲੈਂਦੇ ਕਿੱਥੋਂ ਆ ਭਾਜੀ?
ਮੰਡੀਓਂ ਆਪ ਲੈ ਕੇ ਆਈਦੇ।
ਸਪੈਸ਼ਲ ਆਪ ਮੰਡੀ ਚੋਂ ਆਲੂ ਲੈ ਕੇ ਆਉਂਦੇ ਆ।
ਹਾਂਜੀ।
ਤੇ ਇਹਦੇ ਵਿੱਚ ਬਾਈ ਕੀ ਕੀ ਪਾਉਂਦੇ ਹੋ ਤੁਸੀਂ, ਥੋੜਾ ਜਿਹਾ ਇਹਦੇ ਬਾਰੇ ਦੱਸ ਦਿਓ।
ਆਲੂ ਮੇਥੀ ਤੇ ਆਪਣੇ ਖੁੱਲਾ ਮਸਾਲਾ ਹੁੰਦਾ ਵਾ।
ਆਲੂ, ਮੇਥੀ ਤੇ ਖੁੱਲਾ ਮਸਾਲਾ।
ਹਾਂਜੀ, ਤੇ ਲਸਣ ਦਾ ਪਾਣੀ ਲਾਈਦਾ ਇਹਨੂੰ।
ਓਕੇ, ਤੇ ਹੋਰ ਤੁਸੀਂ ਨਾਲ ਟਿੱਕੀ ਬਣਾਉਂਦੇ ਹੋ। ਤੇ ਓਕੇ, ਤੇ ਹੁਣ ਸਾਨੂੰ ਤੁਸੀਂ ਪਹਿਲਾਂ ਤਾਂ ਖਿਲਾਓ ਭਾਜੀ ਵੀ ਇਹ ਕਿਵੇਂ, ਇਹਨੂੰ ਹੁਣ ਗਰਮ ਕਰਨਾ ਪੈਂਦਾ, ਕੀ ਕਰਨਾ
ਲਓ ਜੀ ਲਓ। ਹਾਂਜੀ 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 ਹਾਂਜੀ। ਕਿੰਨਾ ਕਰਨਾ?
ਬਾਈ? ਕਿੰਨੀ ਦੇਰ ਹੋ ਗਈ ਤੁਹਾਨੂੰ ਇਹ ਬਣਾਉਂਦਿਆਂ ਨੂੰ, ਕਿੰਨੇ ਸਾਲ ਹੋ ਗਏ?
ਸਾਨੂੰ 35 ਕੁ ਸਾਲ ਹੋ ਗਏ ਜੀ ਬਣਾਉਂਦਿਆਂ ਨੂੰ ਇਹ।
35 ਸਾਲ।
ਹਾਂਜੀ।
ਤੇ ਬਾਈ ਮੈਨੂੰ ਲੱਗਦਾ ਇੰਨੇ ਕੁ ਸਾਲ ਮੈਨੂੰ ਵੀ ਹੋ ਗਿਆ ਹੁਣ ਨੂਰਮਹਿਲ ਆਉਂਦਿਆਂ ਨੂੰ, ਅੱਜ ਤੱਕ ਦੇਖੇ ਨਹੀਂ ਮੈਂ।
ਤੁਸੀਂ ਬਾਜ਼ਾਰ ਨਹੀਂ ਨਾ ਘੁੰਮੇ ਹੋਣੇ।
ਅੱਛਾ
ਬਾਜ਼ਾਰ 'ਚ ਹੋਈਦਾ ਸੀ। ਹਾਂਜੀ
ਅੱਛਾ, ਕੋਈ ਇੱਕ ਪੱਕਾ ਟਿਕਾਣਾ ਹੈ ਨਹੀਂ ਤੁਹਾਡਾ ਹੈ?
ਹਾਂਜੀ, ਬਾਜ਼ਾਰ 'ਚ ਪਹਿਲਾਂ ਹੋਈਦਾ ਸੀ ਅਸੀਂ।
ਅੱਛਾ, ਤੇ ਅੱਛਾ ਹੁਣ ਜੇ ਤੁਹਾਡੇ ਕੋਲ ਲੋਕ ਖਾਣ ਆਉਣਗੇ ਤਾਂ ਤੁਹਾਡਾ ਕੋਈ ਪੱਕਾ ਐਡਰੈਸ ਹੀ ਹੋਵੇ ਕਿੱਥੇ ਖਾਣਾ ਆਉਣਾ ਕਿ ਲੱਭਣਾ ਪਊ?
ਹਾਂਜੀ ਹਾਂਜੀ, ਇੱਥੇ ਨੂਰ ਪੁਰਾਣਾ ਅੱਡਾ ਜੀ।
ਅੱਛਾ, ਪੁਰਾਣੇ ਅੱਡੇ ਦੇ ਵਿੱਚ।
ਹਾਂਜੀ ਹਾਂਜੀ
ਤੇ ਬਾਈ ਮੈਨੂੰ ਦੱਸੋ ਵੀ ਤੁਹਾਡੀ, ਮੈਨੂੰ ਪਤਾ ਲੱਗਾ ਤੀਜੀ ਪੀੜ੍ਹੀ ਤੁਸੀਂ ਇਹ ਕੰਮ ਕਰ ਰਹੇ ਹੋ।
ਹਾਂਜੀ ਹਾਂਜੀ।
ਪਹਿਲਾਂ ਸ਼ੁਰੂਆਤ ਕਿਹਨਾਂ ਨੇ ਕੀਤੀ ਸੀ?
ਸਾਡੇ ਦਾਦਾ ਜੀ ਨੇ।
ਦਾਦਾ ਜੀ ਨੇ ਤੁਹਾਡੀ ਸ਼ੁਰੂਆਤ ਇਹਦੀ ਕੀਤੀ ਸੀ, ਉਸ ਤੋਂ ਬਾਅਦ ਤੁਹਾਡੇ ਫਾਦਰ ਸਾਹਿਬ ਹੋ ਗਏ, ਉਸ ਤੋਂ ਬਾਅਦ ਤੁਸੀਂ ਹੋ ਗਏ।
ਹਾਂ ਹਾਂਜੀ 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 ਹਾਂਜੀ।
ਓਕੇ, ਤਾਂ ਬਾਈ ਦਿਹਾੜੀ 'ਚ ਕਿੰਨੇ ਤੁਸੀਂ ਸ਼ਰਲੇ ਵੇਚ ਦਿੰਦੇ ਹੋ?
ਵਿਕੀ ਜਾਂਦੇ 40-50 ਪੀਸ ਜੀ।
40-50 ਪੀਸ।
ਹਾਂਜੀ।
ਤੇ ਇੱਕ ਸ਼ਰਲੇ ਦੀ ਕੀ ਵਜ਼ਨ ਕੀ ਹੁੰਦਾ ਉਹਦਾ?
400 ਗ੍ਰਾਮ ਦਾ ਵਜਨ ਹੁੰਦਾ ਇੱਕ ਦਾ ਜੀ।
400 ਗ੍ਰਾਮ ਦਾ 100 ਰੁਪਏ ਦਾ ਪੀਸ ਹੁੰਦਾ ਇਹ।
100 ਰੁਪਏ ਦਾ ਪੀਸ ਹੁੰਦਾ। ਹਾਂਜੀ।
ਵਾਹ ਜੀ ਵਾਹ। ਤੇ ਇਹਦੇ ਵਾਸਤੇ ਕੋਈ ਸਪੈਸ਼ਲ ਚਟਨੀ ਬਣਾਉਂਦੇ ਹੋ ਜਾਂ ਕਿਵੇਂ?
ਸਪੈਸ਼ਲੀ ਬਣਦੀ ਜੀ ਇਹਦੇ ਵਾਸਤੇ ਜੀ।
ਓਕੇ, ਕੀ ਬਾਤ ਹੈ।
ਇਹ ਹੁਣ ਹੋ ਗਿਆ ਤਿਆਰ?
ਹਾਂਜੀ ਹਾਂਜੀ।
ਤੇ ਇਹ ਇੱਕ ਬੰਦਾ ਪੂਰਾ ਸ਼ਰਲਾ ਖਾ ਜਾਂਦਾ ਭਾਜੀ?
ਅੱਧ ਕੁ ਪਾ ਜੀ।
ਮਤਲਬ ਅੱਧ ਕੁ ਬੰਦਾ ਖਾ ਜਾਂਦਾ?
ਹਾਂਜੀ ਹਾਂਜੀ। ਆ ਲਓ।
ਲਿਆਓ ਜੀ। ਤੇ ਆਹ ਦੇਖ ਸਕਦੇ ਹੋ ਤੁਸੀਂ, ਕਿਆ ਬਾਤ ਹੈ, ਪਲੇਟ ਦੇਖੋ ਤੁਸੀਂ। ਹਾਂ ਬੇਬੇ, ਕੀ ਖਾਣਾ? ਖਾਣਾ ਖਾਣਾ ਇਹ?
ਆ ਲਓ। ਕਲੜ ਸਾਹਿਬ ਪਾਵਾਂ ਥੋੜਾ ਜਿਹਾ।
ਤੇ ਇੱਧਰ ਸਾਡੇ ਕਾਲੜਾ ਸਾਹਿਬ ਨੇ, ਤੇ ਜਿਨ੍ਹਾਂ ਨੇ ਸਾਨੂੰ ਇਹ ਸੁਜੈਸਟ ਕੀਤਾ ਸੀਗਾ ਆਪਣਾ ਮਿੰਟਾ ਹਲਵਾਈ। ਤੇ ਬਾਈ ਜੀ, ਹੁਣ ਪਹਿਲਾਂ ਤਾਂ ਤੁਸੀਂ ਟੈਸਟ ਕਰੋ ਇੱਕ ਵਾਰੀ। ਹਾਂਜੀ ਭਾਜੀ।
ਰੰਧਾਵਾ ਸਾਹਿਬ, ਤੁਸੀਂ ਸਟਰੀਟ ਫੂਡ ਨੂੰ ਪ੍ਰਮੋਟ ਕਰਦੇ ਹੋ ਤਾਂ ਕਿ ਜਿਹੜੇ ਗਰੀਬ ਲੋਕ ਆ ਜਾਂ ਮਿਹਨਤੀ ਲੋਕ ਆ, ਇਹਨਾਂ ਦੀ ਵੀ ਥੋੜ੍ਹੀ ਜਿਹੀ ਪ੍ਰਮੋਸ਼ਨ ਹੋ ਸਕੇ।
ਜੀ। ਜੀ।
ਵੱਡੀਆਂ ਵੱਡੀਆਂ ਫੈਕਟਰੀਆਂ ਦੀ ਜਾਂ ਇੰਡਸਟਰੀ ਦੀ ਤਾਂ ਬਹੁਤ ਪ੍ਰਮੋਸ਼ਨਾਂ ਵੱਡੇ ਵੱਡੇ ਚੈਨਲਾਂ 'ਤੇ ਹੋ ਜਾਂਦੀਆਂ। ਇਹ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਆ। ਇਹ ਮੈਂ ਇਸ ਬੰਦੇ ਨੂੰ ਕਿਹਾ, ਮੈਂ ਕਿਹਾ ਯਾਰ ਤੇਰਾ ਸ਼ਰਲਾ ਬਹੁਤ ਸਵਾਦ ਹੁੰਦਾ ਤੇ ਬੇਸਨ ਵਾਲੀ ਟਿੱਕੀ।
thank you ਜੀ। ਜੀ।
ਇਹਨੇ ਅਗਲੇ ਦਿਨ ਹੀ ਤੁਸੀਂ ਦੇਖੋ ਸ਼ੁਰੂ ਕਰਤੀ। ਮੈਂ ਕਿਹਾ ਹੁਣ ਸੀਜ਼ਨ ਆ ਗਿਆ ਬਈ, ਤੇ ਮੈਨੂੰ ਕੱਲ ਰੋਕ ਕੇ ਕਹਿੰਦਾ ਸ਼ੁਰੂ ਕਰਤਾ ਜੀ, ਤੁਸੀਂ ਟੇਸਟ ਕਰੋ।
ਕੀ ਬਾਤ ਹੈ। ਅੱਛਾ, ਨਹੀਂ ਪਹਿਲਾਂ ਤੁਸੀਂ ਟੇਸਟ ਕਰੋ ਨਾ, ਤੁਸੀਂ ਦੱਸੋ ਵੀ ਕਿਵੇਂ ਦਾ ਆ।
ਤੁਸੀਂ ਲਿਆ ਮੈਨੂੰ ਫੜਾਓ। ਤੇ ਬਹੁਤ ਕਮਾਲ ਆ ਜੀ, ਖਾ ਕੇ ਦੇਖੋ, ਇਹਦਾ ਅਲੱਗ ਟੇਸਟ ਆ ਜੀ।
ਕੀ ਬਾਤ ਹੈ। ਹੁਣ ਜੇ ਹਾਂਜੀ, ਇਹ ਕਾਲੜਾ ਸਾਹਿਬ ਬੇਸਿਕਲੀ ਬਾਏ ਪ੍ਰੋਫੈਸ਼ਨ ਟੀਚਰ ਨੇ, ਤੇ ਤੁਹਾਨੂੰ ਪਤਾ ਵੀ ਟੀਚਰ ਕਦੀ ਵੀ ਕੋਈ ਚੀਜ਼ ਨੂੰ, ਗੱਲ ਨੂੰ ਐਵੇਂ ਨਹੀਂ ਕਹਿੰਦੇ, ਜੋ ਗੱਲ ਹੁੰਦੀ ਵੀ ਉਹੀ ਹੁੰਦੀ ਆ।
ਹਾਂਜੀ ਜੀ ਜੀ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਸੋ ਹੁਣ ਆਪਾਂ ਕਾਲੜਾ ਸਾਹਿਬ ਨੂੰ ਕਹਿੰਦੇ ਆ ਵੀ ਸਰ ਤੁਸੀਂ ਮੇਰਾ ਕੈਮਰਾ ਸੰਭਾਲੋ ਤੇ ਮੈਂ ਜਦ ਤੱਕ ਇਹਦਾ ਟੇਸਟ ਦੇਖਾਂ।
ਲਓ ਜੀ,
ਵਾਹ ਜੀ। ਤੇ ਸੋ ਹੁਣ ਆਪਾਂ ਟੇਸਟ ਕਰਦੇ ਆ। ਇਹਦੇ ਨਾਲ ਆਪਾਂ ਨੂੰ ਮੂਲੀਆਂ, ਸੌਸ। ਬੇਬੇ ਖਾਣਾ ਤੂੰ? ਖਾਣਾ ਖਾੜੋ ਫੜੋ, ਨਹੀਂ ਲਿਆਓ ਤੁਸੀਂ ਬਾਈ, ਇੱਕ ਲਾ ਦੇ ਇੱਧਰ ਵੀ, ਬੇਬੇ ਨੂੰ ਵੀ ਲਾ ਕੇ ਦੇ।
ਹੋਰ ਲਵਾ ਦੇ, ਹੋਰ ਲਾ ਦੇ ਮਿੰਟ। ਉਹ ਦੇਖੀ ਭਰਾਵਾ।
ਧਿਆਨ ਨਾਲ ਭਾਈ, ਧਿਆਨ ਨਾਲ।
ਰੰਧਾਵਾ ਸਾਹਿਬ ਟੇਸਟ ਕਰਕੇ ਦੇਖੋ।
ਤੇ ਥੋੜੀ ਇੰਟਰਪਟਡ ਆ ਗਈ ਸੀ ਇਸ ਕਰਕੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਟ੍ਰੈਫਿਕ ਬਹੁਤ ਹੁੰਦਾ ਨਾ ਜੀ।
ਬਾਈ ਵਾਕਈ ਬਹੁਤ ਯੂਨੀਕ ਜਿਹਾ ਟੇਸਟ ਆ। ਇੱਕ ਜਿਹੜੀ ਇਹਦੀ ਚਟਨੀ ਬਣੀ ਆ ਉਹ ਬੜੀ ਵਧੀਆ ਆ, ਤੇ ਮੂਲੀ ਦਾ ਫਲੇਵਰ ਜਿਹੜਾ ਹੈ ਨਾ ਉਹ ਬਸ ਕਮਾਲ ਦਾ ਬਾਈ।
ਹਾਂਜੀ ਸਰ।
ਤੇ ਮਿੰਟੇ ਭਾਜੀ, ਹੁਣ ਮੈਨੂੰ ਇੱਕ ਟਿੱਕੀ ਜ਼ਰੂਰ ਲਾ ਦਿਓ, ਕਿਉਂਕਿ ਤੁਹਾਡਾ ਮੈਂ ਸ਼ਰਲਾ ਚੈੱਕ ਕਰ ਲਿਆ ਭਾਈ, ਕਮਾਲ ਦਾ ਸੀ।
ਲਓ ਜੀ ਲਓ।
ਹੁਣ ਟਿੱਕੀ ਮੈਨੂੰ ਇਹ ਜ਼ਰੂਰ ਖਿਲਾਓ ਇੱਕ ਵਾਰੀ।
ਲਓ ਸਰ ਲਓ।
ਤੇ ਬਾਈ ਜੀ ਫਿਰ ਜਿਹੜੇ ਤੁਸੀਂ 10 ਮਹੀਨੇ ਆ ਉਹ ਕੀ ਕੰਮ ਕਰਦੇ ਹੋ?
ਬਾਕੀ ਦਿਨ ਵੀ ਛੋਲੇ ਭਟੂਰੇ ਵੀ ਲਾਈਦੇ ਆ, ਭੱਲਾ ਚਾਟ ਵੀ ਲਾਈਦੀ ਅਸੀਂ।
ਛੋਲੇ ਭਟੂਰੇ ਕਿੱਥੇ ਲਾਉਂਦੇ ਹੋ?
ਇੱਥੇ ਬਾਜ਼ਾਰ 'ਚ ਹੀ ਲਾਈਦੇ ਆ ਜੀ।
ਤੇ ਬਾਈ ਜੇ ਤੁਸੀਂ ਆਹ ਕੁਛ ਇੰਨਾ ਵਧੀਆ ਬਣਾਉਂਦੇ ਹੋ ਤਾਂ ਛੋਲੇ ਭਟੂਰੇ ਕਿਵੇਂ ਦੇ ਬਣਾਉਂਦੇ ਹੋਵੋਗੇ ਤੁਸੀਂ?
ਉਹ ਵੀ ਲੋਕਾਂ ਨੂੰ ਪਸੰਦ ਆ ਜੀ।
ਕਿਆ ਪਤਾ ਭਾਈ ਯਾਰ, ਤੁਸੀਂ ਮੈਨੂੰ ਖਿਲਾਏ ਨਹੀਂ ਅਜੇ ਤੱਕ।
ਹਾਂਜੀ, ਹੁਣ ਤੁਹਾਡੇ ਨਾਲ ਮੇਲ ਹੋ ਗਿਆ, ਤੁਹਾਨੂੰ ਹਰ ਐਤਵਾਰ ਖਵਾਇਆ ਕਰਾਂਗੇ।
ਹਰੇਕ ਐਤਵਾਰ ਲਾਉਂਦੇ ਹੋ?
ਹਾਂਜੀ ਹਾਂਜੀ
ਮਤਲਬ ਬਾਕੀ 6 ਦਿਨ ਛੁੱਟੀ?
ਹਾਂਜੀ। ਨਹੀਂ, ਬਾਕੀ ਦਿਨ ਵੀ ਆਪਾਂ ਕੰਮ ਕਰੀਦਾ।
ਅੱਛਾ,
ਬਾਕੀ ਦਿਨ ਹੁਣ ਫਿਰ ਪਕੌੜੇ ਹੈਗੇ ਆਪਣੇ ਕੋਲ।
ਓਕੇ।
ਹਾਂਜੀ,
ਨਹੀਂ ਭਟੂਰੇ ਜਿਹੜੇ ਆ ਛੋਲੇ ਭਟੂਰੇ ਆਪਾਂ ਨੂੰ ਐਤਵਾਰ ਹੀ ਖਾਣ ਨੂੰ ਮਿਲਣੇ ਆ।
ਐਤਵਾਰ ਹੀ ਐਤਵਾਰ।
ਕੋਈ ਉੱਥੇ ਐਤਵਾਰ ਵਾਲੇ ਦਿਨ ਕੋਈ ਖਾਸ ਚੀਜ਼ ਹੁੰਦੀ ਆ?
ਵੈਸੇ ਨਾਸ਼ਤਾ ਜਾਣੀ ਕਹਿ ਦਈਏ ਛੁੱਟੀ ਹੁੰਦੀ ਲੋਕਾਂ ਨੂੰ।
ਅੱਛਾ,
ਹਾਂਜੀ, ਉਹਦਾ ਨਾਸ਼ਤਾ ਯਾਨੀ ਕਿ ਤਿਆਰ ਕਰ ਲਈਦਾ ਆਪਾਂ।
ਤਾਂ ਮਤਲਬ ਪੂਰੀ ਰੂਹ ਖੁਸ਼ ਕਰਦੇ ਹੋ ਫਿਰ, ਹੈਂ?
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ
ਹਾਂਜੀ। ਸਾਗਰ ਜੀ,
ਭਾਜੀ। ਕੀ ਚਟਨੀ 'ਚ ਕੀ ਪਾਉਂਦੇ ਹੋ ਤੁਸੀਂ ਯਾਰ? ਬਹੁਤ ਫਲੇਵਰ ਤੁਹਾਡਾ ਚਟਨੀ ਦਾ ਵਧੀਆ ਹੁੰਦਾ। ਬਈ ਚਟਨੀ 'ਚ ਕੀ ਕੀ ਪਾਉਂਦੇ ਹੁੰਦੇ ਹੋ ਤੁਸੀਂ?
ਅਦਰਕ ਤੇ ਮਿਰਚ ਹੁੰਦੀ ਹੈ ਜੀ।
ਅੱਛਾ,
ਹਾਂਜੀ,
ਕਿਆ ਬਾਤ ਹੈ।
ਇਮਲੀ ਹੁੰਦੀ, ਗੁੜ ਹੁੰਦਾ ਜੀ।
ਅੱਛਾ, ਇਮਲੀ ਦਾ ਗੁੜ,
ਹਾਂਜੀ,
ਵਾਹ ਜੀ ਵਾਹ। ਤੇ ਕਾਲਾ ਸਾਹਿਬ ਇੱਕ ਵਾਰੀ ਹੁਣ ਬੇਨਤੀ ਹੋਰ ਕਰਨੀ ਆ, ਹੋਰ ਫੜੋ ਤੁਸੀਂ।
ਨਹੀਂ, ਮੈਂ ਤੁਸੀਂ ਲਓ।
ਤੇ ਹੁਣ ਇਹਨਾਂ ਦੀ ਇੱਕ ਟਿੱਕੀ ਵੀ ਹੁਣ ਕਾਲਾ ਸਾਹਿਬ ਕਹਿੰਦੇ ਵੀ ਨਾਲ ਨਾਲ ਟਿੱਕੀ ਜ਼ਰੂਰ ਖਾਣੀ ਆ, ਉਹ ਜ਼ਰੂਰ ਚੈੱਕ ਕਰਨੀ ਆ। ਵਾਹ ਜੀ ਵਾਹ। ਬਈ ਧਿਆਨ ਨਾਲ, ਇਹਦਾ ਟਿੱਕੀ ਹੁੰਦੀ ਜ਼ਿਆਦਾ ਗਰਮ, ਐਵੇਂ ਨਾ ਕਿਤੇ ਮੂੰਹ ਸੜਾ ਕੇ ਬਹਿ ਜਿਓ। ਸੋ ਇੱਥੇ ਕੋਈ ਚਮਚ ਨਹੀਂ ਮਿਲਦਾ, ਇੱਥੇ ਡਾਇਰੈਕਟਲੀ ਆਪਣੇ ਹੱਥ ਉਂਗਲਾਂ ਨਾਲ ਹੀ ਤੁਹਾਨੂੰ ਖਾਣਾ ਪੈਣਾ ਸਾਰਾ ਕੁਝ ਇੱਥੇ। ਤੇ ਫਲੇਵਰ ਜਿਹੜਾ ਕਮਾਲ ਦਾ ਬਾਈ। ਵਾਕਿਆ ਬਈ ਜਿਹੜਾ ਹੱਥ ਸਵਾਦ ਨਾ ਉਂਗਲਾਂ ਨਾਲ ਖਾਣ ਦਾ, ਆਪਣੇ ਹੱਥ ਨਾਲ ਖਾਣ ਦਾ ਉਹਦਾ ਉਹ ਵੱਖਰਾ, ਚਮਚੇ ਚੁਮਚੇ ਵਾਲਾ ਸਵਾਦ ਨਹੀਂ ਆਉਂਦਾ ਉਸ ਚੀਜ਼ ਨੂੰ। ਤੇ ਸੋ ਮੈਨੂੰ ਟਿੱਕੀ ਵੀ ਬਹੁਤ ਪਸੰਦ ਲੱਗੀ। ਤੇ ਬਾਈ ਹੁਣ ਤੁਸੀਂ ਜਿਹਨੇ ਵੀ ਖਾਣਾ ਪੀਣਾ ਆ ਉਹ ਤੁਸੀਂ ਇੱਥੇ ਬਾਈ ਹੁਣਾਂ ਕੋਲ ਆ ਸਕਦੇ ਹੋ। ਬਾਈ ਕਿੰਨੇ ਦਿਨ ਇੱਥੇ ਹੁੰਦੇ ਤੁਸੀਂ, ਕਿਹੜੇ ਕਿਹੜੇ ਦਿਨ?
ਰੋਜ਼ ਹੀ ਇੱਥੇ 2 ਮਹੀਨੇ ਦਾ।
ਛੱਲੇ ਡੇਲੀ ਮਿਲਣਗੇ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਤੋਂ ਕਿੰਨੇ ਵਜੇ ਤੱਕ?
8 ਵਜੇ ਤੱਕ ਜੀ, ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ।
ਛੱਲੇ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਨੂੰ 8 ਵਜੇ ਤੱਕ। ਬਾਈ ਐਡਰੈਸ ਨੋਟ ਕਰ ਲਓ, ਨੂਰਮਹਿਲ ਸਰਾਂ ਦੇ ਮੋਹਰੇ ਪੁਰਾਣਾ ਬੱਸ ਅੱਡਾ ਤੇ ਬਿਲਕੁਲ ਕੋਲੀ ਬੁੱਕ ਡਿਪੂ ਦੇ ਨਾਲ। ਤੇ ਤੁਹਾਨੂੰ ਸਵੇਰੇ 8 ਵਜੇ ਤੋਂ ਲੈ ਕੇ ਰਾਤ ਨੂੰ 8 ਵਜੇ ਤੱਕ ਇੱਥੇ ਤੁਹਾਨੂੰ ਸ਼ਰਲੇ, ਟਿੱਕੀਆਂ ਤੇ ਇੰਨੀ ਬੈਸਟ ਚਟਨੀ ਜਿਹੜੀ ਹੈਗੀ ਤੁਹਾਨੂੰ ਇੱਥੇ ਮਿਲੂਗੀ।
ਹਾਂਜੀ।
ਤੇ ਬਸ ਜੇ ਖਾਣਾ ਤਾਂ ਤੁਸੀਂ ਇੱਥੇ ਜਲਦੀ ਜਲਦੀ ਆ ਜਾਓ। ਤੇ ਸੋ ਸਾਡਾ ਵਲੌਗ ਹੁਣ ਇੱਥੇ ਇੰਨਾ ਕੀ ਆ, ਤੇ ਬਾਕੀ ਤੁਹਾਨੂੰ ਹੁਣ ਮਿਲਦੇ ਆ ਅਗਲੀ ਵੀਡੀਓ 'ਚ। Thank you.